ਹੈਲੋ ਗਾਇਸ, ਕੀ ਹਾਲ ਚਾਲ ਆ? ਗੁੱਡ ਮੋਰਨਿੰਗ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਧੰਨਵਾਦ ਕਰਦਾ ਵਾਂ ਜਿਹੜੇ ਵੀ ਆਪਣੇ ਚੈਨਲ ਨਾਲ ਜੁੜੇ ਆ, ਕੋਈ ਭੈਣ ਆ, ਚਾਹੇ ਕੋਈ ਭਰਾ ਵਾ, ਚਾਹੇ ਕੋਈ ਛੋਟਾ ਬੱਚਾ ਵਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵੀਰ ਜੀ, ਆਪਾਂ ਨੂੰ ਸਪੋਰਟ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਛੋਟੇ ਯੂਟਿਊਬਰਾਂ ਨੂੰ ਹੌਸਲਾ ਮਿਲਦਾ ਵਾ ਅੱਗੇ ਕੰਮ ਕਰਨ ਦਾ। ਤੁਹਾਡੇ ਨਾਲ ਹੀ ਯੂਟਿਊਬਰ ਹੁੰਦੇ ਹਨ, ਜਿੰਨਾ ਤੁਸੀਂ ਸਪੋਰਟ ਕਰੋਗੇ ਤਾਂ ਉਹ ਹੋਰ ਵੀ ਅੱਗੇ ਅੱਛਾ ਕਰਦੇ ਆ, ਅੱਛਾ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਉਂਕਿ ਆਪਾਂ ਵੱਡੇ ਵੱਡੇ ਯੂਟਿਊਬਰਾਂ ਨੂੰ, ਵੱਡੇ ਵੱਡੇ ਕੰਟੈਂਟਰ ਜਿਹੜੇ ਕੰਟੈਂਟ ਬਣਾਉਂਦੇ ਆ, ਉਹਨਾਂ ਦੀ ਤਾਂ ਆਪਾਂ ਸਪੋਰਟ ਕਰਦੇ ਹੀ ਕਰਦੇ ਆ, ਪਰ ਛੋਟੇ ਜਿਹੜੇ ਗਰਾਊਂਡ ਲੈਵਲ ਤੋਂ ਉੱਠ ਕੇ ਕੰਮ ਕਰਨਾ ਸ਼ੁਰੂ ਕਰਦੇ ਆ, YouTube ਤੋਂ ਪੈਸੇ ਕਮਾਉਣ ਦੀ ਸੋਚ ਰਹੇ ਆ, ਸੋ ਉਹਨਾਂ ਵੀਰਾਂ ਭੈਣ ਭਰਾਵਾਂ ਦਾ ਵੀ ਯਾਰ ਤੁਸੀਂ ਸਪੋਰਟ ਕਰਿਆ ਕਰੋ। ਮੈਂ ਨਹੀਂ ਕਹਿੰਦਾ ਹਰ ਜਿਵੇਂ ਵੀ ਤੁਹਾਨੂੰ ਜੇ ਚੰਗਾ ਲੱਗਦਾ ਤਾਂ ਜ਼ਰੂਰ ਸਪੋਰਟ ਕਰੋ ਅਗਲੇ ਨੂੰ। ਤੇ ਤੁਹਾਡੀ ਹੈਲਪ ਦੀ ਆਪਾਂ ਨੂੰ ਬੜੀ ਜ਼ਰੂਰਤ ਹੈ। ਸੋ ਆਪਣੀ ਵੀਡੀਓ ਨੂੰ ਚੰਗੀ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਓ ਯਾਰ, ਰਿਕੁਐਸਟ ਹੀ ਹੈ ਤੁਹਾਡੇ ਅੱਗੇ। ਹਾਂਜੀ, ਕੀ ਹਾਲ ਚਾਲ ਆ ਬਈ? ਠੀਕ ਠਾਕ ਹੋ? ਯਾਰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜ਼ਰੂਰ, ਤੁਹਾਡੀ ਹੈਲਪ ਦੀ ਬੜੀ ਜ਼ਰੂਰਤ ਹੈ ਯਾਰ ਆਪਾਂ ਨੂੰ। ਜੇ ਆਪਣੀ ਵੀਡੀਓ ਚੰਗੀ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰਿਆ ਕਰੋ ਤੇ ਪਰ ਆਪਣੀ ਸਪੋਰਟ ਜ਼ਰੂਰ ਕਰੋ ਯਾਰ। ਛੋਟੇ ਯੂਟਿਊਬਰਾਂ ਦੀ ਵੀ ਸਪੋਰਟ ਕਰਿਆ ਕਰੋ। ਆਪਾਂ ਵੱਡੇ ਵੱਡੇ ਯੂਟਿਊਬਰਾਂ ਦੀਆਂ ਵੀਡੀਓ ਦੇਖਦੇ ਹਾਂ, ਉਹਨਾਂ ਦੀ ਤਾਂ ਸਪੋਰਟ ਕਰਦੇ ਹੀ ਕਰਦੇ, ਪਰ ਜਿਹੜੇ ਛੋਟੇ ਗਰਾਊਂਡ ਲੈਵਲ ਤੋਂ ਉੱਠਦੇ ਯੂਟਿਊਬਰ, ਉਹਨਾਂ ਦੀ ਬਈ ਸਪੋਰਟ ਕਰਿਆ ਕਰੋ ਯਾਰ। ਕੀ ਹਾਲ ਆ ਬਾਈ ਜੀ? ਧੰਨਵਾਦ ਤੁਹਾਡਾ, ਆਪਣੇ live ਦੇ ਵਿੱਚ ਤੁਸੀਂ ਆਏ ਹੋ ਤੇ ਆਪਣੀ ਥੋੜ੍ਹੀ ਜਿਹੀ ਹੈਲਪ ਕਰਿਆ ਕਰੋ ਯਾਰ, ਸਪੋਰਟ ਕਰਿਆ ਕਰੋ।
ਚੈਨਲ ਨੂੰ ਜ਼ਰੂਰ ਫੋਲੋ ਕਰੋ। ਜੇ ਵੀਡੀਓ ਚੰਗੀ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਜੇ ਨਹੀਂ ਚੰਗੀ ਲੱਗਦੀ, ਕੋਈ ਦਿੱਕਤ ਨਹੀਂ ਯਾਰ ਆਪਾਂ ਨੂੰ। ਫਿਲਹਾਲ ਆਪਣੀ ਹੈਲਪ ਜ਼ਰੂਰ ਕਰੋ, ਆਪਾਂ ਅੱਗੇ ਹੋਰ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਤਾਂ ਟਰਾਈ ਹੈ, ਕੋਈ ਸਟਾਰਟਿੰਗ ਵਿੱਚੋਂ ਕੋਈ ਚੰਗਾ ਨਹੀਂ ਕਰ ਪਾਉਂਦਾ, ਪਰ ਹੌਲੀ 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 ਬੰਦਾ ਇੰਪਰੂਵਮੈਂਟ ਆਉਂਦੀ ਜਾਂਦੀ ਹੈ, ਬੰਦਾ ਹੋਰ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਵਾ। ਅਤੇ ਆਪਾਂ ਵੀ ਟਰਾਈ ਵਿੱਚ ਲੱਗੇ ਹੋਏ ਹਾਂ, ਟਾਈਮ ਲੱਗ ਸਕਦਾ ਵਾ, ਪਰ ਅੱਛਾ ਕਰਾਂਗੇ, ਅੱਛੀਆਂ ਵੀਡੀਓ ਬਣਾਵਾਂਗੇ। ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਆਪਣੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਓ ਬਈ ਯਾਰ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਆਪਾਂ ਜਿਹੜੇ ਜਿਹੜੇ ਮੋਸਟ welcome ਆ, ਜੋ ਵੀ ਆਪਣੇ live ਦੇ ਵਿੱਚ ਆਉਂਦਾ ਵਾ ਅਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਫੋਲੋ ਕੀਤਾ ਹੋਇਆ ਵਾ, ਚਾਹੇ ਉਹ ਕੋਈ ਭੈਣ ਵਾ, ਭਰਾ ਵਾ, ਛੋਟਾ ਵੀਰ ਆ, ਕੋਈ ਬਜ਼ੁਰਗ ਹੈ, ਆਪਣਾ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਆਪਣੇ ਵੱਲੋਂ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਫੋਲੋ ਕੀਤਾ ਹੋਇਆ। ਅਤੇ ਇਹ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਯਾਰ, ਵੀਡੀਓ ਸ਼ੇਅਰ ਕਰਿਆ ਕਰੋ, ਅੱਗੇ ਗਰੁੱਪਾਂ ਵਿੱਚ ਸ਼ੇਅਰ ਕਰਿਆ ਕਰੋ। ਤੁਹਾਡੀ ਹੈਲਪ ਅਤੇ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਵਾ। ਤੁਹਾਡੀ ਹੈਲਪ ਦੀ ਆਪਾਂ ਨੂੰ ਬੜੀ ਜ਼ਰੂਰਤ ਹੈ, ਤੁਹਾਡੇ ਹੌਸਲੇ ਨਾਲ ਹੀ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਆ, ਲਾਈਕ ਕਰਦੇ ਆ ਜਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਤਾਂ ਯਾਰ ਬੰਦੇ ਨੂੰ ਹੋਰ ਵੀ ਮੋਟੀਵੇਟ ਹੁੰਦਾ ਬੰਦਾ, ਉਹਨੂੰ ਹੋਰ ਅੱਗੇ ਵੀਡੀਓ ਬਣਾਉਣ ਦਾ ਹੁੰਦਾ ਵੀ ਮੈਂ ਹੋਰ ਅੱਗੇ ਵੀਡੀਓ ਬਣਾਵਾਂ, ਚੰਗੀਆਂ ਵੀਡੀਓ ਬਣਾਵਾਂ, ਤਾਂ ਜੋ ਹੋਰ ਮੇਰੇ ਨਾਲ ਆਡੀਅੰਸ ਜੁੜ ਸਕੇ। ਦੱਸ ਦਿਆ ਕਰੋ ਕਿਹੜੇ ਗਾਣੇ 'ਤੇ ਆਪਾਂ ਵੀਡੀਓ ਬਣਾਈਏ, ਕਿਵੇਂ ਲੱਗਦੀਆਂ ਵੀਡੀਓ ਆਪਾਂ ਨੂੰ। ਜੇ ਕੋਈ ਗਲਤੀ ਵਲਤੀ ਹੋ ਜਾਂਦੀ ਭਰਾਵਾ, ਮਿਸਟੇਕ ਹੋ ਜਾਂਦੀ ਹੈ, ਸੌਰੀ, ਕਿਉਂਕਿ ਨਵੇਂ ਬੰਦਾ ਕੋਈ ਵੀ ਕੰਮ ਕਰਦਾ ਵਾ, ਗਲਤੀਆਂ ਹੁੰਦੀਆਂ ਆ, ਇਨਸਾਨ ਗਲਤੀਆਂ ਦਾ ਪੁਤਲਾ ਵਾ, ਸਹੀ ਹੈ ਨਾ? ਹਰ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਕੋਈ ਐਸਾ ਬੰਦਾ ਨਹੀਂ ਜਿਹਦੇ ਕੋਲੋਂ ਕੋਈ ਗਲਤੀ ਨਹੀਂ ਹੁੰਦੀ ਹੋਣੀ। ਗਲਤੀਆਂ ਹੋ ਜਾਂਦੀਆਂ ਵਾ, ਹਰ ਕੋਲੋਂ ਹੋ ਜਾਂਦੀਆਂ ਵਾ, ਪਰ ਆਪਾਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਹਰ ਨਵੀਂ ਵੀਡੀਓ ਵਿੱਚ, ਹਰ ਨਵੀਂ ਵੀਡੀਓ ਵਿੱਚ ਨਵੀਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ, ਤਾਂ ਤੁਹਾਡੇ ਕੋਲ ਵੀਡੀਓ ਪਹਿਲਾਂ ਪਹੁੰਚ ਸਕੇ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਯਾਰ। ਕੰਮ ਤਾਂ ਬਈ ਮੈਂ ਲੇਬਰ ਦਾ ਹੀ ਕਰਦਾ ਵਾਂ, ਪਰ ਏਸੀਆਂ ਦੇ ਕੰਮ 'ਤੇ ਲੱਗਾ ਹੋਇਆ ਵਾਂ। ਕੰਮ ਕਰਦੇ ਵਾਂ ਅਤੇ ਜਦੋਂ ਟਾਈਮ ਹੁੰਦਾ, ਸਵੇਰੇ ਫਰੀ ਟਾਈਮ ਹੁੰਦਾ, ਉਦੋਂ ਵੀਡੀਓ ਬਣਾ ਲਈਦੀਆਂ ਵਾ, live ਹੋ ਜਾਈਦਾ ਵਾ, ਉੱਥੇ ਜਾ ਕੇ ਵੀ live ਹੋ ਜਾਈਦਾ, ਘਰੇ ਵੀਡੀਓ ਬਣਾ ਲੈਂਦੇ। 9:30 ਦੀ ਆਪਣੀ ਟਾਈਮਿੰਗ ਹੈਗੀ ਆ ਸਰਵਿਸ ਸੈਂਟਰ 'ਤੇ ਜਾਣ ਦੀ। 9:30 ਵਜੇ ਆਪਾਂ ਚਲੇ ਜਾਈਦਾ ਸਰਵਿਸ ਸੈਂਟਰ 'ਤੇ, ਅਤੇ ਉਸ ਤੋਂ ਪਹਿਲਾਂ ਜਿਹੜਾ ਟਾਈਮ ਬਚਦਾ ਹੁੰਦਾ, ਉਦੋਂ ਨਹਾ ਧੋ ਕੇ ਆਪਾਂ ਵੀਡੀਓ ਬਣਾ ਲਈਦੀਆਂ ਵਾ। ਅਤੇ ਵੀ ਟਰਾਈ ਕਰੀ ਜਾਂਦੇ ਹਾਂ, 200 ਬੰਦਾ ਸਬਸਕ੍ਰਾਈਬਰ ਹੋ ਗਿਆ ਵਾ ਆਪਣਾ। ਅਤੇ ਤੁਹਾਡੀ ਹੈਲਪ ਦੇ ਨਾਲ ਹੀ ਯਾਰ ਸਾਰਾ ਕੁਛ ਹੋਣਾ ਵੀਰ ਜੀ। ਜੇ ਤੁਸੀਂ ਆਪਣੀ ਹੈਲਪ ਕਰੋਗੇ, ਆਪਾਂ ਨੂੰ ਸਪੋਰਟ ਕਰੋਗੇ, ਤਾਂ ਸਬਸਕ੍ਰਾਈਬਰਾਂ ਦਾ ਕੀ ਹੈ, ਤਾਂ ਦਿਨਾਂ ਦੇ ਵਿੱਚ ਹੀ ਹੋ ਜਾਣਗੇ ਅਤੇ ਟਾਈਮ ਵੀ ਪੂਰਾ ਹੋ ਜਾਊਗਾ, ਸਾਰਾ ਕੁਛ ਹੋ ਜਾਂਦਾ ਵਾ। ਪਰ ਤੁਹਾਡੀ ਹੈਲਪ ਦੀ ਲੋੜ ਆ, ਤੁਹਾਡੇ ਪਿਆਰ ਦੀ ਲੋੜ ਆ, ਤੁਹਾਡੇ ਸਹਿਯੋਗ ਦੀ ਲੋੜ ਆ, ਅਤੇ ਆਪਾਂ ਨੂੰ ਸਹਿਯੋਗ ਦਿਆ ਕਰੋ ਯਾਰ ਵੱਧ ਤੋਂ ਵੱਧ। ਆਪਾਂ ਵੱਡੇ ਵੱਡੇ ਯੂਟਿਊਬਰਾਂ ਦੀਆਂ ਵੀਡੀਓ ਦੇਖਦੇ ਹਾਂ, ਆਪਾਂ ਉਹਨਾਂ ਨੂੰ ਲਾਈਕ ਕਰਦੇ ਹਾਂ, ਆਪਾਂ ਉਹਨਾਂ ਨੂੰ ਸ਼ੇਅਰ ਕਰਦੇ ਹਾਂ ਅਤੇ ਉਹਨਾਂ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਦੇ ਹਾਂ ਆਪਾਂ।
ਤੇ ਛੋਟੇ ਗਰਾਊਂਡ ਲੈਵਲ ਦੇ ਜਿਹੜੇ ਮੁੰਡੇ ਆ, ਕਿਉਂਕਿ ਪੰਜਾਬ ਵਿੱਚ ਤਾਂ ਬਹੁਤ ਘੱਟ ਯੂਟਿਊਬਰ ਆ, ਬਾਹਰਲੀਆਂ ਸਟੇਟਾਂ, ਅਦਰ ਸਟੇਟਾਂ ਵਿੱਚ ਜ਼ਿਆਦਾ ਵੱਡੇ ਵੱਡੇ ਯੂਟਿਊਬਰ ਆ। ਪੰਜਾਬ ਵਿੱਚ ਤਾਂ ਨਵੇਂ ਮੁੰਡਿਆਂ ਨੂੰ ਨੌਲੇਜ ਹੀ ਹੈ ਨਹੀਂ ਗੀ, ਜਿਹੜੇ ਜਾਂ ਹੁਣ ਪਲੱਸ 1 ਕਰਕੇ ਹਟੇ ਆ ਜਾਂ ਪਲੱਸ 2 ਕਰਕੇ ਹਟੇ, ਉਹਨਾਂ ਚੀਜ਼ਾਂ ਦਾ ਤਾਂ ਪਤਾ ਹੀ ਨਹੀਂ ਗਾ ਵੀ ਇਹੋ ਜਿਹੇ ਐਪਾਂ ਤੋਂ ਵੀ ਪੈਸੇ ਕਮਾਏ ਜਾਂਦੇ ਹਨ। ਕੁਛ ਕੁ ਹੈਗੇ ਵੀ ਆ ਪੰਜਾਬ 'ਚ ਬੰਦੇ ਹੈਗੇ ਆ, ਕੁਝ ਲੇਡੀਜ਼ ਹੈਗੀਆਂ ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਹੈਗੀ ਆ, ਕੰਮ ਵੀ ਕਰ ਰਹੇ ਆ, ਪੈਸੇ ਵੀ ਕਮਾ ਰਹੇ ਆ, ਫੇਸਬੁੱਕ ਤੋਂ ਵੀ ਕਮਾ ਰਹੇ ਆ। ਪਰ ਆਪਣੇ ਜਿਹੜੇ ਹੋਰ ਬੱਚੇ ਆ ਜਾਂ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਵੀ ਇਹਨਾਂ ਚੀਜ਼ਾਂ ਤੋਂ ਵੀ ਇਨਕਮ ਆਉਂਦੀ ਹੈ, ਇਹਨਾਂ ਚੀਜ਼ਾਂ ਤੋਂ ਪੈਸੇ ਕਮਾਏ ਜਾਂਦੇ ਹਨ। ਅਤੇ ਆਪਾਂ ਨੂੰ ਥੋੜ੍ਹੀ ਬਹੁਤੀ ਨੌਲੇਜ ਹੈਗੀ ਆ ਅਤੇ ਸੀ ਵੀ, ਅਤੇ ਆਪਾਂ ਨੌਲੇਜ ਗੇਨ ਵੀ ਕਰ ਰਹੇ ਹਾਂ ਅਤੇ ਟਰਾਈ ਵੀ ਕਰ ਰਹੇ ਹਾਂ ਅਤੇ ਦੇਖਦੇ ਹਾਂ ਵੀ ਆਪਾਂ ਨੂੰ ਇਹਦੇ ਵਿੱਚ ਸਫਲਤਾ ਮਿਲਦੀ ਆ ਜਾਂ ਨਹੀਂ ਮਿਲਦੀ। ਸਫਲਤਾ ਤਾਂ ਹੀ ਮਿਲਣੀ ਆ ਜੇ ਮੇਰੇ ਨਾਲ ਜਿਹੜੇ ਜੁੜੇ ਹੋਏ ਆ ਵੀਰ ਭੈਣ ਭਰਾ, ਜੋ ਵੀ ਆਪਣੀਆਂ ਵੀਡੀਓਆਂ ਨੂੰ ਦੇਖਦੇ ਆ ਅਤੇ ਉਹ ਆਪਾਂ ਨੂੰ ਫੋਲੋ ਕਰਦੇ ਆ ਅਤੇ ਆਪਣੀ ਹੈਲਪ ਕਰਦੇ ਆ। ਜਸਕਰਨ ਆਦੀਵਾਲ, ਧੰਨਵਾਦ ਬਾਈ ਜੀ ਤੁਹਾਡਾ, ਮੋਸਟ welcome ਆਪਣੇ live ਦੇ ਵਿੱਚ ਆ ਕੇ। ਮੋਸਾ 21 short vlog, hello bro. ਹਾਂਜੀ ਬ్రో, ਕੀ ਹਾਲ ਚਾਲ ਆ? Welcome ਤੁਹਾਡਾ ਆਪਣੇ ਵਲੌਗ ਦੇ ਵਿੱਚ, live ਦੇ ਵਿੱਚ। ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਵੀ ਆਪਣੇ ਨਾਲ ਜੁੜੇ ਹੋ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਯਾਰ, ਆਪਣੀ ਹੈਲਪ ਕਰਿਆ ਕਰੋ। How are you? ਤੁਹਾਡਾ ਕੀ ਹਾਲ? ਹਾਂਜੀ ਹਾਂਜੀ, ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ ਕੀ ਹਾਲ? ਠੀਕ ਠਾਕ ਹੋ? ਘਰ ਪਰਿਵਾਰ ਠੀਕ ਹੈ? ਕਿਵੇਂ ਲੱਗਦੀ ਹੈ ਆਪਣੀ ਵੀਡੀਓ? ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਯਾਰ, ਹੋਰਾਂ ਗਰੁੱਪਾਂ ਵਿੱਚ ਵੀ ਸ਼ੇਅਰ ਕਰੋ। ਆਪਾਂ ਨੂੰ ਹੋਰ ਯਾਰ ਮੋਟੀਵੇਟ ਹੁੰਦਾ ਬੰਦਾ ਜਦੋਂ ਆਪਣੀ ਵੀਡੀਓ ਨੂੰ ਬੰਦਾ ਕੋਈ ਸ਼ੇਅਰ ਕਰਦਾ ਜਾਂ ਸਬਸਕ੍ਰਾਈਬ ਕਰਦਾ ਵਾ, ਤੇ ਬੰਦਾ ਮੋਟੀਵੇਟ ਹੋ ਕੇ ਹੋਰ ਵੀ ਯਾਰ ਅੱਗੇ ਵੀਡੀਓ, ਅੱਛੀਆਂ ਅੱਛੀਆਂ ਵੀਡੀਓ ਤਿਆਰ ਕਰਦਾ ਵਾ। ਤੇ ਫਿਲਹਾਲ ਆਪਾਂ ਸਵੇਰ ਦੇ ਟਾਈਮ ਜਦੋਂ ਇੱਧਰ ਆਈਦਾ ਯਾਰ, ਤੇ ਇੱਥੇ ਬੈਠ ਕੇ ਵੀਡੀਓ ਬਣਾ ਲਈਦੀਆਂ ਵਾ, ਬਾਹਰ ਆਈਦਾ ਵਾ। ਹਜੇ ਨਵੇਂ ਨਵੇਂ ਵੀਡੀਓ। ਕਿਹੜਾ ਪਿੰਡ ਆ ਬਾਈ ਜੀ? ਇਹ ਮੇਰਾ ਮੋਗਾ ਸ਼ਹਿਰ ਆ ਤੇ ਚੰਦ ਪੁਰਾਣਾ ਪਿੰਡ ਆ ਮੇਰਾ, ਬਾਘੇ ਪੁਰਾਣੇ ਦੇ ਲਾਗੇ ਕਰਕੇ, ਟੂਲ ਟੈਕਸ ਦੇ ਕੋਲੇ। ਠੀਕ ਹੈ ਬਾਈ ਜੀ। ਤੇ ਇਸ ਕਰਕੇ ਬਾਹਰ ਆ ਜਾਈਦਾ ਯਾਰ, ਹਜੇ ਘਰੇ ਘਰੇ ਜਦੋਂ ਨਵੇਂ ਨਵੇਂ ਵੀਡੀਓ ਬਣਾਉਣ ਲੱਗੀਏ, ਤੁਹਾਨੂੰ ਪਤਾ ਹੀ ਆ ਵੀ ਸੰਗ ਜਿਹੀ ਲੱਗਦੀ ਆ, ਘਰ ਦੇ ਹੁੰਦੇ ਆ, ਆਸ ਗੁਆਂਢ ਹੁੰਦਾ ਵਾ ਜਾਂ ਜਵਾਕ ਹੁੰਦੇ ਆ, ਸਾਰਿਆਂ ਤੋਂ ਕਿਰਾ ਬੰਦੇ ਨੂੰ ਸ਼ਰਮ ਜਿਹੀ ਮਹਿਸੂਸ ਹੁੰਦੀ ਆ ਵੀ ਮੈਂ ਵੀਡੀਓ ਬਣਾਉਂਦਾ। ਇਸ ਲਈ ਬਾਹਰ ਆ ਕੇ ਆਪਾਂ ਵੀਡੀਓ ਤਿਆਰ ਕਰੀਦੀਆਂ ਵਾ। ਇੱਧਰਲੇ ਪਾਸੇ ਆਪਣਾ ਖੇਤ ਹੈ, ਵਾੜਾ ਵਾ, ਤੁਹਾਨੂੰ ਦਿਖਾ ਵੀ ਦਿੰਦਾ ਵਾ। ਇਹ ਆਪਣਾ ਵਾੜਾ ਵਾ, ਇਹ ਚੈੱਕ ਕਰਿਓ। ਇੱਧਰਲੇ ਪਾਸੇ ਆਪਣਾ ਐਕਸਟਰਾ ਥਾਂ ਪਿਆ ਵਾ ਤੇ ਇੱਧਰਲੇ ਸਾਈਡ ਆਪਾਂ ਆ ਕੇ ਆਪਣੀਆਂ ਵੀਡੀਓ ਤਿਆਰ ਕਰੀਦੀਆਂ ਵਾ, ਇੱਥੇ ਵੀਡੀਓ ਬਣਾਈ ਦੀਆਂ ਵਾ। ਕਿਵੇਂ ਲੱਗਦੀਆਂ ਤੁਹਾਨੂੰ ਵੀਡੀਓ?
ਯਾਰ ਕੰਮ 'ਤੇ ਮੈਂ ਲੱਗਾ ਹੋਇਆ ਵਾਂ, ਫਿਲਹਾਲ ਆਪਣੀ ਉੱਥੇ ਸੈਲਰੀ ਕੋਈ ਬਹੁਤੀ ਜ਼ਿਆਦਾ ਨਹੀਂ, 5-6 ਹਜ਼ਾਰ ਰੁਪਇਆ ਮੈਨੂੰ ਦਿੰਦੇ ਆ, ਉਹ ਵੀ ਇੱਕ ਹਿਸਾਬ ਦੀ ਲੇਬਰ ਹੀ ਕਰਦੇ ਹਾਂ, ਹਾਲੇ ਸਿੱਖ ਰਹੇ ਹਾਂ ਕੁਛ, ਅੱਗੇ ਨੈਕਸਟ ਟਾਈਮ ਦੇ ਦੂਗਾ। ਨਾਲ ਦੀ ਨਾਲ YouTube ਵੀ ਆਪਣਾ ਚੈਨਲ ਆ ਚੱਲ ਰਿਹਾ ਵਾ, ਗਰੋ ਵੀ ਹੋ ਰਿਹਾ ਵਾ, 200 ਬੰਦਾ ਸਬਸਕ੍ਰਾਈਬਰ ਵੀ ਹੋ ਗਿਆ ਵਾ। 15 ਦਿਨ ਹੋਏ ਹਜੇ ਮੈਨੂੰ YouTube 'ਤੇ ਕੰਮ ਕਰਦੇ ਨੂੰ, ਵਿਊ ਵੀ ਹੋ ਗਏ ਆ, 2 ਲੱਖ ਤੋਂ ਪਲੱਸ ਹੋ ਗਏ ਆ। ਅਤੇ ਹੋਏ ਤਾਂ ਹੀ ਆ, ਤੁਹਾਡੇ ਜਿੰਨੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਹੋਏ ਹਨ, ਉਹਨਾਂ ਦੀ ਹੈਲਪ ਦੇ ਨਾਲ ਉਹ ਆਪਾਂ ਨੂੰ ਦੇਖਦੇ ਆ, ਆਪਾਂ ਨੂੰ ਸਬਸਕ੍ਰਾਈਬ ਕਰਦੇ ਆ। ਤੁਹਾਡੇ ਸਾਰੀਆਂ ਤੁਹਾਡਿਆਂ ਦੀ ਤੁਹਾਡੇ short 'ਤੇ ਦਿਖਾਓ ਮਾੜਾ ਜਿਹਾ। ਭਾਜੀ, ਤੁਸੀਂ short ਆਪਣੇ ਦੇਖ ਸਕਦੇ ਹੋ। ਜੇਕਰ ਤੁਸੀਂ ਆਪਾਂ ਨੂੰ ਫੋਲੋ ਕਰ ਲਓ, ਆਪਣਾ ਦੂਸਰਾ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਅਤੇ ਆਟੋਮੈਟਿਕ ਤੁਹਾਡੇ ਕੋਲ ਜੋ ਵੀ ਨਵੀਂ ਵੀਡੀਓ ਆਇਆ ਕਰੂਗੀ, ਤੁਹਾਡੇ ਕੋਲੇ ਪਹਿਲਾਂ ਪਹੁੰਚ ਜਾਇਆ ਕਰੂਗੀ। ਸਬਸਕ੍ਰਾਈਬ ਕਰਕੇ ਰੱਖੋ ਬਾਈ ਜੀ ਆਪਣੇ ਚੈਨਲ ਨੂੰ, ਅਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਆਪਣੀਆਂ ਕਿੱਦਾਂ ਦੀਆਂ ਵੀਡੀਓ ਆ, ਕਿਸ ਤਰ੍ਹਾਂ ਦੀਆਂ ਵੀਡੀਓ ਆ। ਜੇ ਤੁਹਾਨੂੰ ਚੰਗੀਆਂ ਲੱਗੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਜੇ ਨਹੀਂ ਵੀ ਚੰਗੀ ਲੱਗਦੀ ਯਾਰ, ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਭਾਜੀ ਆਹ ਵੀਡੀਓ ਤੁਹਾਨੂੰ ਆਏਂ ਨਹੀਂ, ਇੱਥੋਂ ਐਂ ਬਣਾਉਣੀ ਚਾਹੀਦੀ। ਬਾਕੀ ਤੁਹਾਡੇ ਕੋਲ ਹੀ ਕੁਛ ਸਿੱਖਣ ਨੂੰ ਮਿਲਦਾ ਵਾ ਆਡੀਅੰਸ ਦੇ ਨਾਲ ਹੀ। ਜੋ ਵੀ ਆਡੀਅੰਸ ਆਪਣੀ ਆਪਣੇ ਨਾਲ ਜੁੜੀ ਹੋਈ, ਉਹ ਕਹਿੰਦੀ ਆ ਵੀ ਭਾਜੀ ਵੀਡੀਓ ਇੱਦਾਂ ਨਹੀਂ, ਇੱਦਾਂ ਤਿਆਰ ਕਰਨੀ ਚਾਹੀਦੀ, ਜਾਂ ਲੋਕੇਸ਼ਨ ਤੁਹਾਨੂੰ ਇਹ ਨਹੀਂ, ਆਹ ਲੈਣੀ ਚਾਹੀਦੀ। ਸਾਰਾ ਕੁਛ ਨਾਲ ਦੀ ਨਾਲ ਬੰਦਾ ਆਡੀਅੰਸ ਤੋਂ ਹੀ ਸਿੱਖਦਾ ਵਾ, ਉਹਨਾਂ ਨਾਲ ਕੁਐਸਚਨ ਮਾਰਕ ਕਰਦਾ ਵਾ, ਆਨਸਰ ਦਿੰਦਾ ਉਹਨਾਂ ਦੇ ਕੁਐਸਚਨਾਂ ਦੇ। ਅਤੇ ਤੁਹਾਡੇ ਕੋਲ ਹੀ ਸਾਰਾ ਕੁਛ ਸਿੱਖਣ ਨੂੰ ਮਿਲਦਾ ਇੱਕ ਯੂਟਿਊਬਰ ਨੂੰ। ਹੋਰ ਯੂਟਿਊਬਰ ਕੋਈ ਉੱਪਰੋਂ ਨਹੀਂ ਬਣ ਕੇ ਆਉਂਦੇ ਕਿ ਸਾਰਾ ਕੁਛ YouTube 'ਤੇ ਸਿੱਖਿਆ ਜਾਂਦਾ ਅਤੇ ਆਡੀਅੰਸ ਤੋਂ ਸਿੱਖਿਆ ਜਾਂਦਾ ਸਾਰਾ ਕੁਛ। ਤੁਹਾਡੀ ਆਪਾਂ ਨੂੰ ਹੈਲਪ ਦੀ ਜ਼ਰੂਰਤ ਆ, ਜ਼ਰੂਰ ਕਰਿਆ ਕਰੋ ਯਾਰ ਆਪਾਂ ਨੂੰ। ਆ ਵਾੜੇ 'ਚ ਬੈਠੇ ਆ ਬਾਈ ਜੀ, 10 ਮਿੰਟ ਹੋ ਗਏ ਆਪਣਾ live ਚੱਲਦੇ ਨੂੰ। ਅਤੇ ਸਬਸਕ੍ਰਾਈਬ ਜ਼ਰੂਰ ਕਰੋ ਯਾਰ, ਤੁਹਾਡੀ ਹੈਲਪ ਦੀ ਜ਼ਰੂਰਤ ਹੈ, ਰਿਕੁਐਸਟ ਹੀ ਹੈ ਤੁਹਾਡੇ ਅੱਗੇ। ਕੁਛ ਨਹੀਂ ਘਟਦਾ ਯਾਰ ਸਬਸਕ੍ਰਾਈਬ ਕਰਨ ਨਾਲ, ਕੋਈ ਆਪਣਾ ਕੋਈ ਪੈਸਾ ਨਹੀਂ ਲੱਗਦਾ ਗਾ, ਜਾਂ ਵੀਡੀਓ ਸ਼ੇਅਰ ਕਰਨ ਨਾਲ ਵੀ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ ਗਾ। ਬਸ ਇੰਨਾ ਵੀ ਇੱਕ ਜਿਹੜਾ ਨਵੇਂ ਯੂਟਿਊਬਰ ਨੂੰ ਹੌਸਲਾ ਮਿਲ ਜਾਂਦਾ ਵਾ ਅੱਗੇ ਕੰਮ ਕਰਨ ਦਾ। ਠੀਕ ਹੈ ਜੀ। ਅਤੇ ਮੈਂ ਤੁਹਾਨੂੰ ਘਰੇ ਵੀ ਦੱਸ ਦਿੰਦਾ, ਆਪਣੇ ਘਰੇ ਵੀ ਕੋਈ ਬਹੁਤਾ ਇਨਕਮ ਦਾ ਸੋਰਸ ਹੈ ਨਹੀਂ, ਨਾ ਹੀ ਕੋਈ ਫਾਦਰ ਸਾਹਿਬ ਮੇਰੇ ਹੈ ਨਹੀਂ ਹੈ, ਮੇਰੀ ਮਦਰ ਹੈ ਅਤੇ ਮੈਂ ਆ, ਜਾਂ ਮੇਰੇ ਭਰਾ ਵਾ, ਉਹ ਵੀ ਚਲੋ ਲੇਬਰ ਦਾ ਕੰਮ ਹੀ ਕਰਦਾ ਵਾ, ਟਾਈਮ ਪਾਸ ਹੋਈ ਜਾਂਦਾ ਵਧੀਆ। ਪਰ ਮੈਨੂੰ YouTube ਬਾਰੇ ਨੌਲੇਜ ਆ ਬਹੁਤ। ਬਥੇਰੇ ਮੁੰਡੇ ਕਹਿੰਦੇ ਆ ਮੈਨੂੰ ਪਿੰਡ ਵਿੱਚ, ਯਾਰ ਤੂੰ ਇਹ ਕੀ ਕਰਦਾ ਫਿਰਦਾ, ਵੀਡੀਓ ਬਣਾਉਂਦਾ ਵਾ ਇੰਨਾ। ਅਤੇ ਪਰ ਮੇਰਾ ਸ਼ੌਂਕ ਆ ਯਾਰ, ਮੈਨੂੰ ਇੰਨਾ ਵੀ ਮੈਂ ਕਿਹਾ ਵੀ ਮੈਂ YouTube ਤੋਂ ਕਮਾਈ ਕਰਕੇ ਦਿਖਾਉਣੀ ਆ ਅਤੇ ਦਿਖਾਉਣੀ ਆ ਅਤੇ ਦਿਖਾਉਣੀ ਆ ਬਸ। ਅਤੇ ਮੈਨੂੰ ਇਹ ਵੀ ਪਤਾ ਹੈ, ਮੇਰੇ ਨੂੰ ਯਕੀਨ ਆ ਵੀ YouTube ਤੋਂ ਕਮਾਈ ਹੁੰਦੀ ਆ। ਅਸਲ ਵਿੱਚ YouTube ਤੋਂ ਕਮਾਈ ਹੁੰਦੀ ਆ, ਪਰ ਬੰਦੇ ਦਾ ਕੰਟੈਂਟ ਹੋਵੇ, ਬੰਦੇ ਵਿੱਚ ਕੋਈ ਗੱਲਬਾਤ ਹੋਵੇ, ਵੀਡੀਓ ਬਣਾਉਣ ਆਉਂਦੀਆਂ ਹੋਣ। ਦੁਨੀਆ ਬਥੇਰਾ ਕੁਛ ਕਹਿੰਦੀ ਆ, ਜੇ ਆਪਾਂ ਦੁਨੀਆ ਦੇ ਮਗਰ ਲੱਗਾਂਗੇ ਫਿਰ ਨਹੀਂ ਬੰਦਾ ਕੁਛ ਨਹੀਂ ਕਰ ਸਕਦਾ, ਕਿਉਂਕਿ ਦੁਨੀਆ ਨੇ ਤਾਂ ਬਾਬੇ ਨਾਨਕ ਨੂੰ ਨਹੀਂ ਛੱਡਿਆ ਸੀਗਾ। ਉਹਨੂੰ ਵੀ ਕੁਰਾਹੀਆ ਕਹਿੰਦੇ ਸੀਗੇ, ਉਹਦੇ ਵੀ ਰੋੜੇ ਮਾਰਦੇ ਸੀ, ਪੱਥਰ ਮਾਰਦੇ ਸੀ ਲੋਕਾਂ, ਉਹਨੂੰ ਵੀ ਕਹਿੰਦੇ ਸੀ ਇਹ। ਸੋ ਰਿਕੁਐਸਟ ਹੀ ਹੈ ਤੁਹਾਡੇ ਅੱਗੇ, ਆਪਣੀ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ।
ਆ ਜਾਓ, ਜੁੜ ਜਾਓ, ਜੁੜ ਜਾਓ ਬਾਈ ਜੀ। ਪਹਿਲਾਂ ਬੰਦੇ ਬਹੁਤ ਜੁੜ ਗਏ, ਹੁਣ ਪਤਾ ਨਹੀਂ ਕਿੱਧਰ ਚਲੇ ਗਏ ਸਾਰੇ। ਅੱਜ ਤੁਹਾਨੂੰ ਮੋਗਾ ਸ਼ਹਿਰ ਵੀ ਦਿਖਾਵਾਂਗੇ ਰਸਤੇ 'ਚ ਜਾਂਦੇ ਹੋਏ, ਜਦੋਂ ਆਪਾਂ ਕੰਮ 'ਤੇ ਜਾਂਦੇ ਟਾਈਮ ਉਦੋਂ live ਹੋਵਾਂਗੇ, ਬਾਈਕ 'ਤੇ ਜਾਵਾਂਗੇ ਨਾ, ਉਦੋਂ ਤੁਹਾਨੂੰ ਆਪਣੇ ਪਿੰਡੋਂ ਨਿਕਲਣ ਸਾਰ ਸਟਾਰਟਿੰਗ ਆਪਣਾ ਮਕਾਨ ਤੋਂ ਲੈ ਕੇ ਉੱਥੋਂ ਤੱਕ, ਜਿੱਥੇ ਤੱਕ ਮੈਂ ਸਰਵਿਸ ਸੈਂਟਰ 'ਤੇ ਕੰਮ ਕਰਦਾ, ਉੱਥੋਂ ਤੱਕ ਤੁਹਾਨੂੰ live ਦਿਖਾਵਾਂਗੇ। ਠੀਕ ਹੈ ਜੀ। ਚਲੋ ਠੀਕ ਆ ਬਾਈ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ, ਜੋ ਜੋ ਵੀ ਆਪਣੇ live ਵਿੱਚ ਜੁੜਿਆ ਵਾ, ਜਿਨ੍ਹਾਂ ਨੇ ਵੀ ਲਾਈਕ ਕੀਤਾ ਜਾਂ ਸਬਸਕ੍ਰਾਈਬ ਕੀਤਾ ਵਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਹੁਣ ਆਪਾਂ ਨੂੰ ਇਜਾਜ਼ਤ ਦੇ ਦਿਓ live ਬੰਦ ਕਰਨ ਦੀ, ਟਾਈਮ ਆਪਣਾ ਹੋ ਗਿਆ, ਆਪਾਂ ਕੰਮ ਤੇ ਜਾਣਾ ਵਾ, ਰੈਡੀ ਹੋਣਾ ਵਾ, ਹਜੇ ਰੋਟੀ ਪਾਣੀ ਖਾਣਾ ਵਾ, ਕੱਪੜੇ ਪਾਉਣੇ ਆ। ਤੇ ਮਾਤਾ ਸ਼੍ਰੀ ਵੀ ਆਪਣੀ ਮੋਗੇ ਵਿੱਚ ਜਾਂਦੇ ਆ, ਕੰਮ ਧੰਦਾ ਕਰਦੇ ਆ ਯਾਰ, ਉਹਨਾਂ ਨੇ ਵੀ ਮੇਰੇ ਨਾਲ ਜਾਣਾ ਹੁੰਦਾ ਵਾ। ਸੋ ਇਸੇ ਲਈ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਬਾਏ ਬਾਏ, ਨੈਕਸਟ ਟਾਈਮ ਫਿਰ ਅਗਲੀ live ਕਰਾਂਗੇ ਆਪਾਂ। ਬਾਏ ਬਾਏ ਬਾਈ, ਧੰਨਵਾਦ।